ਇਸ ਵੇਲੇ ਦੀ ਵੱਡੀ ਖਬਰ ludhiana ਤੋਂ ਆ ਰਹੀ ਹੈ। ludhiana 'ਚ ਐਸਕੇਐਮ ਪੰਜਾਬ ਦੀ ਮੀਟਿੰਗ ਚੱਲ ਰਹੀ ਹੈ, ਜਿਸ 'ਚ 37 ਕਿਸਾਨ ਜਥੇਬੰਦੀਆਂ ਭਾਗ ਲੈ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਮੀਟਿੰਗ ਦੀ ਸ਼ੁਰੂਆਤ 11 ਵਜੇ ਹੋਈ ਹੈ ਅਤੇ ਕਿਸਾਨ ਆਗੂ 3 ਵਜੇ ਮੀਡੀਆ ਦੇ ਰੂਬਰੂ ਹੋਣਗੇ। ludhiana ਦੇ ਈਸੜੂ ਭਵਨ ਵਿੱਚ ਇਹ ਮੀਟਿੰਗ ਚੱਲ ਰਹੀ ਹੈ। 14 ਤਰੀਕ ਨੂੰ ਦਿੱਲੀ ਵਿੱਚ ਹੋਣ ਵਾਲੀ ਮਹਾਪੰਚਾਇਤ ਦੇ ਸਬੰਧ ਵਿੱਚ ਕਿਸਾਨ ਆਗੂ ਵੱਡਾ ਫੈਸਲਾ ਲੈ ਸਕਦੇ ਨੇ ਅਤੇ ਨੌਜਵਾਨ ਕਿਸਾਨ ਆਗੂ ਸ਼ੁਭਕਰਨ ਸਿੰਘ ਨੂੰ ਲੈ ਕੇ ਦਰਜ ਕੀਤੀ ਜ਼ੀਰੋ FIR ਉੱਤੇ ਵੀ ਚਰਚਾ ਕੀਤੀ ਜਾ ਰਹੀ ਹੈ। ਇਸ ਮੀਟਿੰਗ ਤੋਂ ਬਾਅਦ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਫੈਸਲੇ ਲਏ ਜਾਂਦੇ ਨੇ।
ਉੱਥੇ ਜਗ੍ਹਾ ਮਿਲਦੀ ਆ, ਨਹੀਂ ਮਿਲਦੀ, ਕਿਉਂ ਰਾਜੇਵਾਲ ਜੀ? ਉੱਥੇ ਜ਼ਰੂਰ ਸਾਨੂੰ ਐਪਲੀਕੇਸ਼ਨ ਦੇਣੀ ਚਾਹੀਦੀ ਹੈ। ਤੇ ਜਾਊਗਾ, ਕੁਝ ਰੂਟ ਬਣ ਵੀ ਗਏ, ਉਹਨਾਂ ਤੇ ਜਾਣਾ, ਇਹ ਵੱਖਰੇ।
ਵਿੱਚ ਇੱਕ ਲਾ ਲੈਣ। ਸੋ ਉਹਦੇ ਵਿੱਚ ਜਿਹੜਾ ਸਾਨੂੰ ਪੂਰੀ ਤਿਆਰੀ ਜਿਹੜੀ ਹੈ ਕਰਕੇ ਜਾਣੀ ਚਾਹੀਦੀ ਹੈ। ਸਾਡੀ ਤਾਂ ਇਹ ਹੀ ਆ ਤਮੰਨਾ ਤੇ ਸਾਡੀ ਆਸ ਇਹੀ ਹੈ ਕਿ ਆਪਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਉੱਥੇ ਪਹੁੰਚੀਏ ਤੇ ਪਹੁੰਚ ਕੇ ਜਿਹੜਾ ਵੀ ਦਿੱਲੀ ਦੀ ਕਾਲ ਦਿੱਤੀ ਹੋਈ ਹੈ, ਕੇਂਦਰ ਦੀ ਸਰਕਾਰ ਨੇ ਵੀ ਸੋਚਣ ਲੱਗ ਪਈ ਹੈ, ਤੇ ਫਿਰ ਜਿਹੜਾ ਆ ਸਾਡੇ ਕੋਲ ਆਪਣਾ ਨਿਸ਼ਾਨਾ ਜਿਹੜਾ ਮਿੱਥਿਆ, ਉਹ ਤੋਂ ਕਿਤੇ ਨਾ ਕਿਤੇ 14 ਮਾਰਚ ਦੀ ਗੱਲ ਹੋਈ ਹੈ, ਮੈਨੂੰ ਲੱਗਦਾ ਕਿ ਕੋਡ ਆਫ ਕੰਡਕਟ ਵੀ ਲੱਗ ਜੂਗਾ ਦੇ ਵਿੱਚ ਜਿਹੜਾ ਜਾਇਆ ਜਾਏ। ਸੋ ਰੇਲ ਗੱਡੀਆਂ ਦੇ ਵਿੱਚ ਜਾਣ ਦੇ ਵਿੱਚੋਂ ਵੀ ਜੇਕਰ ਸਰਕਾਰ ਰੋਕਦੀ ਆ, ਫਿਰ ਸਾਡਾ ਉਹਦਾ ਦੂਜਾ ਬਦਲ ਕੀ ਹੋਊ? ਦੇਖੋ, ਇਸ ਤਰ੍ਹਾਂ ਹੈਗਾ ਕਿ ਸਾਨੂੰ
ਇਸ ਵੇਲੇ ਦੀ ਵੱਡੀ ਖਬਰ ludhiana ਤੋਂ ਆ ਰਹੀ ਹੈ। ludhiana 'ਚ ਐਸਕੇਐਮ ਪੰਜਾਬ ਦੀ ਮੀਟਿੰਗ ਚੱਲ ਰਹੀ ਹੈ, ਜਿਸ 'ਚ 37 ਕਿਸਾਨ ਜਥੇਬੰਦੀਆਂ ਭਾਗ ਲੈ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਮੀਟਿੰਗ ਦੀ ਸ਼ੁਰੂਆਤ 11 ਵਜੇ ਹੋਈ ਹੈ ਅਤੇ ਕਿਸਾਨ ਆਗੂ 3 ਵਜੇ ਮੀਡੀਆ ਦੇ ਰੂਬਰੂ ਹੋਣਗੇ। ludhiana ਦੇ ਈਸੜੂ ਭਵਨ ਵਿੱਚ ਇਹ ਮੀਟਿੰਗ ਚੱਲ ਰਹੀ ਹੈ। 14 ਤਰੀਕ ਨੂੰ ਦਿੱਲੀ ਵਿੱਚ ਹੋਣ ਵਾਲੀ ਮਹਾਪੰਚਾਇਤ ਦੇ ਸਬੰਧ ਵਿੱਚ ਕਿਸਾਨ ਆਗੂ ਵੱਡਾ ਫੈਸਲਾ ਲੈ ਸਕਦੇ ਨੇ ਅਤੇ ਨੌਜਵਾਨ ਕਿਸਾਨ ਆਗੂ ਸ਼ੁਭਕਰਨ ਸਿੰਘ ਨੂੰ ਲੈ ਕੇ ਦਰਜ ਕੀਤੀ ਜ਼ੀਰੋ FIR ਉੱਤੇ ਵੀ ਚਰਚਾ ਕੀਤੀ ਜਾ ਰਹੀ ਹੈ। ਇਸ ਮੀਟਿੰਗ ਤੋਂ ਬਾਅਦ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਫੈਸਲੇ ਲਏ ਜਾਂਦੇ ਨੇ।
ਉੱਥੇ ਜਗ੍ਹਾ ਮਿਲਦੀ ਆ, ਨਹੀਂ ਮਿਲਦੀ, ਕਿਉਂ ਰਾਜੇਵਾਲ ਜੀ? ਉੱਥੇ ਜ਼ਰੂਰ ਸਾਨੂੰ ਐਪਲੀਕੇਸ਼ਨ ਦੇਣੀ ਚਾਹੀਦੀ ਹੈ। ਤੇ ਜਾਊਗਾ, ਕੁਝ ਰੂਟ ਬਣ ਵੀ ਗਏ, ਉਹਨਾਂ ਤੇ ਜਾਣਾ, ਇਹ ਵੱਖਰੇ।
ਵਿੱਚ ਇੱਕ ਲਾ ਲੈਣ। ਸੋ ਉਹਦੇ ਵਿੱਚ ਜਿਹੜਾ ਸਾਨੂੰ ਪੂਰੀ ਤਿਆਰੀ ਜਿਹੜੀ ਹੈ ਕਰਕੇ ਜਾਣੀ ਚਾਹੀਦੀ ਹੈ। ਸਾਡੀ ਤਾਂ ਇਹ ਹੀ ਆ ਤਮੰਨਾ ਤੇ ਸਾਡੀ ਆਸ ਇਹੀ ਹੈ ਕਿ ਆਪਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਉੱਥੇ ਪਹੁੰਚੀਏ ਤੇ ਪਹੁੰਚ ਕੇ ਜਿਹੜਾ ਵੀ ਦਿੱਲੀ ਦੀ ਕਾਲ ਦਿੱਤੀ ਹੋਈ ਹੈ, ਕੇਂਦਰ ਦੀ ਸਰਕਾਰ ਨੇ ਵੀ ਸੋਚਣ ਲੱਗ ਪਈ ਹੈ, ਤੇ ਫਿਰ ਜਿਹੜਾ ਆ ਸਾਡੇ ਕੋਲ ਆਪਣਾ ਨਿਸ਼ਾਨਾ ਜਿਹੜਾ ਮਿੱਥਿਆ, ਉਹ ਤੋਂ ਕਿਤੇ ਨਾ ਕਿਤੇ 14 ਮਾਰਚ ਦੀ ਗੱਲ ਹੋਈ ਹੈ, ਮੈਨੂੰ ਲੱਗਦਾ ਕਿ ਕੋਡ ਆਫ ਕੰਡਕਟ ਵੀ ਲੱਗ ਜੂਗਾ ਦੇ ਵਿੱਚ ਜਿਹੜਾ ਜਾਇਆ ਜਾਏ। ਸੋ ਰੇਲ ਗੱਡੀਆਂ ਦੇ ਵਿੱਚ ਜਾਣ ਦੇ ਵਿੱਚੋਂ ਵੀ ਜੇਕਰ ਸਰਕਾਰ ਰੋਕਦੀ ਆ, ਫਿਰ ਸਾਡਾ ਉਹਦਾ ਦੂਜਾ ਬਦਲ ਕੀ ਹੋਊ? ਦੇਖੋ, ਇਸ ਤਰ੍ਹਾਂ ਹੈਗਾ।
ਉੱਥੇ ਜਗ੍ਹਾ ਮਿਲਦੀ ਆ, ਨਹੀਂ ਮਿਲਦੀ, ਕਿਉਂ ਰਾਜੇਵਾਲ ਜੀ? ਉੱਥੇ ਜ਼ਰੂਰ ਸਾਨੂੰ ਐਪਲੀਕੇਸ਼ਨ ਦੇਣੀ ਚਾਹੀਦੀ।